ਬੈਕਬੋਨ 'ਚ ਬਹੁਤ ਦਰਦ ਹੁੰਦੀ ਸੀ, 3-4 ਸਾਲ ਦਾ ਸੀ ਸਰ।
3-4 ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ, ਮੇਰੀ ਲੈਫਟ ਸਾਈਡ ਪੂਰੀ ਲੱਤ 'ਚ ਦਰਦ ਹੁੰਦਾ ਸੀਗਾ। ਸਲਾਹ ਤਾਂ ਇਹੀ ਦਿੰਦਾ ਸੀ ਕਿ ਆਪਰੇਸ਼ਨ ਕਰਾਓ। ਮੈਨੂੰ ਉੱਥੇ ਦੱਸਿਆ ਜੀ ਇੱਕ ਲੁਧਿਆਣੇ ਕਿ ਉੱਥੇ ਆਪਰੇਸ਼ਨ ਕਰਦਾ ਵਧੀਆ, ਉਹਦੇ ਕੋਲ ਜਾਓ ਤੁਸੀਂ।
ਓਕੇ।
ਲੇਕਿਨ ਮੈਂ ਗਿਆ ਨਹੀਂ ਕਿਉਂਕਿ ਮੈਂ ਡਰਦਾ ਸੀ ਆਪਰੇਸ਼ਨ। ਫਿਰ ਮੈਨੂੰ ਜਿਹੜੇ ਦੇਸੀ ਡਿਸਕ ਦੀ ਪ੍ਰੋਬਲਮ ਦੇਖਦੇ ਉਹਨਾਂ ਕੋਲ ਲੈ ਕੇ ਗਏ। ਉਹਨਾਂ ਨੂੰ ਬੋਲਦੇ, ਕੋਈ ਬੋਲਦਾ ਤੇਰੀ ਲੱਤ ਵੱਧ ਗਈ, ਇਹ ਹੋ ਗਿਆ ਜੀ, ਡਿਸਕ ਹਿੱਲੀ ਪਈ ਹੈ। ਉਹਨਾਂ ਨੇ ਵੀ ਮੇਰੇ ਕਾਫੀ ਚੇਪੀਆਂ ਲਗਾਈਆਂ, ਲੇਕਿਨ ਕੋਈ ਫਰਕ ਮੈਨੂੰ ਬਿਲਕੁਲ ਮੈਂ ਠੀਕ ਹਾਂ। ਮੈਂ 2018 'ਚ ਯੂਜ਼ ਕੀਤਾ ਸੀਗਾ ਅਤੇ ਹੁਣ ਫਿਰ ਸੋਚ
ਦੋ ਸਰ ਤੁਹਾਨੂੰ ਤਾਂ ਫਿਰ 3.5 ਸਾਲ ਲਗਭਗ, 3 ਸਾਲ, 3.5 ਸਾਲ।
3-3.5 ਸਾਲ ਹੋ ਗਏ ਸਰ।
ਇਹ ਜਿਵੇਂ ਤੁਹਾਡੀ ਲੱਤ ਦੇ ਵਿੱਚ ਪੇਨ ਸੀ ਜਾਂ ਕਮਰ ਦੀ ਪ੍ਰੋਬਲਮ ਸੀ ਤੁਹਾਨੂੰ, ਫਿਰ ਇਹਦੇ 'ਚ ਕਿੰਨੇ ਦਿਨਾਂ ਬਾਅਦ ਰਿਜ਼ਲਟ ਮਿਲਣਾ ਸਟਾਰਟ ਹੋ ਗਿਆ ਤੁਹਾਨੂੰ?
ਹਾਂਜੀ ਸਰ। ਮੈਨੂੰ ਸਰ 20 ਕੁ ਦਿਨ ਬਾਅਦ ਰਿਜ਼ਲਟ ਵਧੀਆ ਆ ਗਿਆ ਸੀਗਾ।
ਓਕੇ।
ਹਾਂ, ਹੁਣ ਤਾਂ ਮੈਂ ਬਿਲਕੁਲ ਕੰਮ ਕਰਦਾ, ਹੁਣ ਮੇਰਾ ਕੁਆਟਰ ਦੇ ਨਾਲ।
ਹੁਣ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ ਤੁਹਾਨੂੰ ਜਿਹੜੇ 3 ਸਾਲ ਪਿਛਲੇ ਲੰਘਾਏ ਨੇ, 3.5 ਸਾਲ ਤੁਸੀਂ?
ਨਹੀਂ ਸਰ, ਹੁਣ ਮੈਂ ਬਿਲਕੁਲ ਠੀਕ ਹਾਂ, ਕੋਈ ਪ੍ਰੋਬਲਮ ਨਹੀਂ ਮੈਨੂੰ ਆਈ।
ਕੋਈ ਦਿੱਕਤ? ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ। ਔਰ ਦੋਸਤੋ, ਜਿੱਥੇ ਆਪਾਂ body service ਜੂਸਾਂ ਦੇ ਬਾਰੇ ਗੱਲ ਕਰਦੇ ਹਾਂ, ਜਿੱਥੇ ਆਪਾਂ ਦੇਖ ਰਹੇ ਹਾਂ ਅਨੇਕਾਂ ਰਿਜ਼ਲਟ ਅਲੱਗ-ਅਲੱਗ ਤਰ੍ਹਾਂ ਦੇ ਔਰ ਹਰੇਕ ਸੈਕਟਰ ਦੇ ਵਿੱਚ ਆਪਾਂ ਰਿਜ਼ਲਟ ਦੇਖ ਰਹੇ ਹਾਂ, ਕਿਉਂਕਿ ਦੋਸਤੋ body service ਕੋਈ ਦਵਾਈ ਨਹੀਂ, ਸਫਾਈ ਹੈ, ਸਰੀਰ ਦੀ ਸਫਾਈ ਉੱਤੇ ਕੰਮ ਕਰਦਾ। ਜਿਵੇਂ ਆਪਾਂ ਕੁਐਸਚਨ ਕਰਦੇ ਸੀ ਕਾਫੀ ਪਰਿਵਾਰ ਵੀ ਅਸੀਂ ਉਹ ਲੋਕਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ, ਉਹ ਪਰਿਵਾਰਾਂ ਨਾਲ ਮਿਲਣਾ ਚਾਹੁੰਦੇ ਹਾਂ ਵੀ ਸਾਨੂੰ ਕੁਝ ਇਸ ਤਰ੍ਹਾਂ ਹੋ ਸਕਦਾ। ਤਾਂ ਦੋਸਤੋ ਬਿਲਕੁਲ ਅੱਜ ਇਸ ਤਰ੍ਹਾਂ ਹੀ ਉਹ ਪਰਿਵਾਰ ਨੂੰ ਮੈਂ ਲੈ ਕੇ ਆਇਆ ਜਿਹਨਾਂ ਨੂੰ ਰਿਜ਼ਲਟ ਲਏ ਨੂੰ ਵੀ ਉਹ ਖੁਦ ਹੀ ਦੱਸਣਗੇ ਕਿੰਨੇ ਸਾਲ ਹੋ ਗਏ। ਪਰ ਦੋਸਤੋ ਇੱਥੇ ਮੈਂ ਕਲੀਅਰ ਕਰਦਾ ਤੁਹਾਨੂੰ ਵੀ ਜਿਹੜੇ ਅੱਜ ਪਰਸਨ ਨੇ ਕਿੰਨੀਆਂ ਕੀ ਕੀ ਪ੍ਰੋਬਲਮਾਂ ਸੀ, ਉਹ ਦੱਸਣਗੇ ਵੀ ਕਿਹੜੀ ਜਗ੍ਹਾ ਤੋਂ ਨੇ, ਕੀ ਕੰਮ ਕਰਦੇ ਨੇ। ਸਭ ਤੋਂ ਪਹਿਲਾਂ ਮੈਂ ਲੈ ਕੇ ਚੱਲਦਾ ਦਾਤਾ ਰਾਮ ਜੀ ਚੌਹਾਨ ਕੋਲੇ। Welcome ਆ ਸਰ, ਤੁਸੀਂ ਨੇ ਟਾਈਮ ਕੱਢਿਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਤੁਸੀਂ ਨੇ ਟਾਈਮ ਕੱਢਿਆ ਆਪਣੇ ਜਿਹੜੇ ਪ੍ਰੋਬਲਮਾਂ ਸੀ ਉਹਨਾਂ ਨੂੰ ਸ਼ੇਅਰ ਕਰਨ ਵਾਸਤੇ। ਹਰੇਕ ਪਰਸਨ ਨਹੀਂ ਕਰਨਾ ਚਾਹੁੰਦਾ, ਡਰਦੇ ਨੇ ਲੋਕ ਸ਼ੇਅਰ ਕਰਨ ਤੋਂ ਵੀ।
ਠੀਕ ਹੈ
ਤੇ ਮਤਲਬ ਤੁਸੀਂ ਥੋੜ੍ਹਾ ਜਿਹਾ ਐਡਰੈਸ ਦੱਸੋ ਆਪਣਾ।
ਸਰ। ਮੇਰਾ ਨਾਮ ਦਾਤਾ ਰਾਮ ਚੌਹਾਨ, ਮੈਂ ਕੇਂਦਰੀ ਵਿਦਿਆਲਿਆ ਨੰਬਰ 1 ਪਟਿਆਲਾ ਕੈਂਟ ਸਰਵਿਸ ਕਰਦਾ ਅਤੇ ਮੈਂ body service pack ਦੇ ਬਾਰੇ ਕਾਫੀ ਵੀਡੀਓ ਦੇਖਦਾ ਹੁੰਦਾ ਸੀ ਅਤੇ ਸੁਣਦਾ ਸੀਗਾ ਉਹਨਾਂ ਨੂੰ ਬੜੇ ਧਿਆਨ ਨਾਲ।
ਓਕੇ ਓਕੇ।
ਅਤੇ ਮੇਰੇ ਬੈਕਬੋਨ 'ਚ ਬਹੁਤ ਦਰਦ ਹੁੰਦੀ ਸੀ ਔਰ ਮੈਂ
ਪ੍ਰੋਬਲਮ ਕੀ ਸੀ ਤੁਹਾਨੂੰ, ਕਿੰਨੇ ਕੁ ਟਾਈਮ ਤੁਸੀਂ ਉਹ ਦੱਸੋ ਸਰ।
ਕੋ 3-4 ਸਾਲ, 3-4 ਸਾਲ ਦਾ ਸੀ ਸਰ।
3-4 ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ, ਮੇਰੀ ਲੈਫਟ ਸਾਈਡ ਪੂਰੀ ਲੱਤ 'ਚ ਦਰਦ ਹੁੰਦਾ ਸੀਗਾ।
ਹਾਂਜੀ, ਮੈਂ ਇੱਕ ਬਹੁਤ ਲੋਕ ਕਹਿੰਦੇ ਨੇ ਜੀ ਮੇਰੀ ਇੱਕ ਸਾਈਡ 'ਚ ਦਰਦ ਹੋਈ ਜਾਂਦਾ, ਲੱਤ 'ਚ, ਬਾਂਹ 'ਚ ਵੀ ਇਕੱਲੀ
ਹਾਂਜੀ ਸਰ, ਹਾਂਜੀ। ਬਾਂਹ 'ਚ ਵੀ ਹੁੰਦੇ, ਜੋੜਾਂ 'ਚ ਸਾਰੇ 'ਚ ਹੁੰਦਾ ਸੀਗਾ ਸਰ।
ਇੱਕ ਸਾਈਡ ਦੇ ਜੀ।
ਹਾਂਜੀ ਸਰ।
ਓਕੇ
ਫਿਰ ਮੈਨੂੰ ਪਹਿਲੇ ਦੇਸੀ ਇਲਾਜ ਕਰਾਉਂਦੇ ਰਹੇ, ਫਿਰ ਮੈਨੂੰ ਗੁਠਾਲਾ ਹੀ ਲੈ ਗਏ ਜੀ।
ਓਕੇ।
ਗੁਠਾਲਾ ਨੇ ਮੇਰੇ ਪੱਟੀਆਂ ਬੰਨ੍ਹਤੀਆਂ ਸਾਰੇ, ਬਹੁਤ ਜ਼ਿਆਦਾ ਦਰਦ ਹੁੰਦਾ ਜੋੜਾਂ 'ਚ ਸਾਰੇ 'ਚ, ਇਹਨਾਂ ਹੱਥਾਂ 'ਚ, ਇਹਨਾਂ ਹੱਥਾਂ 'ਤੇ ਫਿਰ ਬਹੁਤ ਜ਼ਿਆਦਾ ਦਰਦ ਹੁੰਦਾ।
ਸਾਰੀ ਲੱਤ 'ਤੇ? ਅੱਛਾ ਜੀ।
ਕਾਫੀ ਦਿਨ ਪੱਟੀਆਂ ਬੱਝੀ ਰਹੀਆਂ, ਲੇਕਿਨ ਫਰਕ ਕੋਈ ਨਹੀਂ ਪਿਆ ਸਰ।
ਓਕੇ।
ਉਸ ਤੋਂ ਬਾਅਦ ਮੈਨੂੰ ਬਰਨਾਲਾ ਲੈ ਗਏ ਜੀ।
ਅੱਛਾ ਜੀ।
ਬਰਨਾਲਾ ਰੇਲਵੇ ਸਟੇਸ਼ਨ ਕ੍ਰੋਸ ਕਰਕੇ ਦੂਜੀ ਸਾਈਡ ਕਬੀਰ ਸਾਹਿਬ ਦੀ ਕੁਟੀਆ, ਉੱਥੋਂ ਦੇਸੀ ਦਵਾਈ ਲਿਆਂਦੀ, ਉਹ ਵੀ ਮੈਂ ਕਾਫੀ ਦਿਨ ਖਾਧੀ, ਲੇਕਿਨ ਮੈਨੂੰ ਕੋਈ ਫਰਕ ਨਹੀਂ ਪਿਆ।
ਅੱਛਾ ਜੀ।
ਉਸ ਤੋਂ ਬਾਅਦ ਨਾਭੇ ਦੇ ਕੋਲ ਇੱਕ ਰਾਮਗੜ੍ਹ ਪਿੰਡ ਹੈ, ਉੱਥੇ ਗੁਰਦੁਆਰਾ ਹੈ, ਉੱਥੇ ਲੋਕੀ ਸ਼ਨੀਵਾਰ ਨੂੰ ਜਾ ਕੇ ਮਿੱਟੀ ਕੱਢਦੇ ਨੇ, ਚੌਕੀ ਭਰਦੇ ਕਹਿੰਦਾ ਮਤਲਬ।
ਓਕੇ।
ਅਤੇ ਉਹ ਵੀ ਮੈਂ 3-4 ਸ਼ਨੀਵਾਰ ਕੀਤਾ, ਲੇਕਿਨ ਮੈਨੂੰ ਕੋਈ ਫਰਕ ਨਹੀਂ ਪਿਆ।
ਫਿਰ ਮੈਨੂੰ ਜਿਹੜੇ ਦੇਸੀ ਡਿਸਕ ਦੀ ਪ੍ਰੋਬਲਮ ਦੇਖਦੇ, ਉਹਨਾਂ ਕੋਲ ਲੈ ਕੇ ਗਏ। ਉਹਨਾਂ ਨੂੰ ਬੋਲਦੇ, ਕੋਈ ਬੋਲਦਾ ਤੇਰੀ ਲੱਤ ਵੱਧ ਗਈ, ਇਹ ਹੋ ਗਿਆ ਜੀ, ਡਿਸਕ ਹਿੱਲੀ ਪਈ ਹੈ। ਉਹਨਾਂ ਨੇ ਵੀ ਮੇਰੇ ਕਾਫੀ ਚੇਪੀਆਂ ਲਗਾਈਆਂ, ਲੇਕਿਨ ਕੋਈ ਫਰਕ ਨਹੀਂ ਪੈਂਦਾ ਸੀ।
ਆਹੋ, ਹਰੇਕ ਕਹਿ ਦਿੰਦਾ ਵੀ ਲੱਤ ਵੱਧ ਗਈ ਜਾਂ ਘਟ ਗਈ, ਹੈ ਨਾ, ਅਲੱਗ-ਅਲੱਗ ਸਿਸਟਮ।
ਹਾਂਜੀ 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 ਹਾਂਜੀ।
ਮਤਲਬ ਜਿਹੜੀ ਲੱਤ ਦੀ ਤੁਹਾਨੂੰ ਦਰਦ ਦੱਸ ਰਹੀ ਸੀ, ਡਿਸਕ ਦੀ ਪ੍ਰੋਬਲਮ ਕਰਕੇ ਦੱਸ ਰਹੀ ਸੀ ਫਿਰ?
ਉਹ ਡਿਸਕ ਦੀ ਦੱਸਦੇ ਸੀ।
ਓਕੇ।
ਫਿਰ ਮੈਂ ਉਹਨਾਂ ਨਾਲ ਇਹ ਵੀ ਕਹਿੰਦਾ ਸੀ ਕਿ ਡਿਸਕ ਹਿੱਲ ਗਈ, ਬੰਦਾ ਚੱਲ ਨਹੀਂ ਸਕਦਾ, ਲੇਕਿਨ ਉਹ ਫਿਰ ਵੀ ਮੇਰੇ ਲੱਤਾਂ ਮਾਰ ਮਾਰ ਕੇ ਮੇਰਾ ਬਹੁਤ ਬੁਰਾ ਹਾਲ ਕਰਦੇ ਸੀਗੇ।
ਬਿਲਕੁਲ, ਅਲੱਗ-ਅਲੱਗ ਪ੍ਰੋਸੈਸ ਆ ਸਾਰਿਆਂ ਦਾ।
ਹਾਂਜੀ ਹਾਂ, ਦੇਸੀ ਪਰਸਨ। ਉਸ ਤੋਂ ਬਾਅਦ ਸਰ ਮੈਨੂੰ ਫਿਰ ਪਟਿਆਲਾ ਲਿਆਏ ਇੱਕ 22 ਨੰਬਰ ਫਾਟਕ ਦੇ ਨਾਲ ਆਨੰਦ ਆਨੰਦ ਆਯੁਰਵੈਦਿਕ।
ਓਕੇ।
ਉਸ ਤੋਂ ਮੈਂ ਕਾਫੀ ਦਿਨ ਦਵਾਈ ਖਾਧੀ, ਪਰ ਕੋਈ ਫਰਕ ਨਹੀਂ ਪਿਆ।
ਓਕੇ।
ਫਿਰ ਮੈਂ ਜੀ ਅੰਗਰੇਜ਼ੀ ਟ੍ਰੀਟਮੈਂਟ ਵੀ ਕਰਾਉਂਦਾ ਰਿਹਾ ਹਸਪਤਾਲ ਤੋਂ, ਨਾਭਾ ਵੀ ਲਈ ਦਵਾਈ, ਪਟਿਆਲੇ ਵੀ ਲਈ, ਲੇਕਿਨ ਫਰਕ ਨਹੀਂ ਪਿਆ।
ਮਤਲਬ ਜਦੋਂ ਦਿੱਕਤ ਹੁੰਦੀ ਹੈ ਜੀ, ਬੰਦਾ ਘਰੇ ਕਿੱਥੇ ਬਹਿ ਸਕਦਾ, ਉਹ ਪ੍ਰਯਾਸ ਤਾਂ ਕਰਦਾ ਹੀ ਹੈ।
ਹਾਂਜੀ ਹਾਂਜੀ ਸਰ। ਫਿਰ ਮੈਨੂੰ ਹਿਮਾਚਲ 'ਚ ਦੱਸਿਆ ਕੋਈ ਦੇਸੀ ਦਵਾਈ ਦਿੰਦਾ ਸੀ।
ਓਕੇ।
ਫਿਰ ਮੈਂ ਉਸਦੇ ਕੋਲ ਗਿਆ, ਉਹਨੇ ਮੇਰੀ ਨਬਜ਼ ਦੇਖੀ, ਨਬਜ਼ ਦੇਖ ਕੇ ਉਹਨੂੰ ਦੱਸਤਾ ਵੀ ਤੇਰੇ ਇਸ ਤਰੀਕੇ ਦਾ ਬੈਕ ਸਾਈਡ ਦਰਦ ਹੋ ਰਹੀ ਹੈ। ਉਹ ਦਵਾਈ ਮੈਂ ਖਾਧੀ, ਉਸਦਾ ਪਰਹੇਜ਼ ਬਹੁਤ ਜ਼ਿਆਦਾ ਸੀ, ਲੇਕਿਨ ਉਸ ਦਾ ਮੈਨੂੰ ਕੁਝ ਦਿਨ ਫਰਕ ਰਿਹਾ, ਲੇਕਿਨ ਫਿਰ ਫਿਰ ਮੇਰੇ ਉਹੀ ਹਾਲਾਤ ਹੋ ਗਏ। ਫਿਰ ਮੈਂ body service pack.
ਨਹੀਂ ਸਰ, ਇੱਥੇ ਮੈਂ ਤੁਹਾਨੂੰ ਰੋਕਣਾ ਚਾਹੂੰਗਾ। ਮੰਨ ਲਓ ਇੱਥੇ ਤੁਹਾਡਾ ਇਸ ਤਰ੍ਹਾਂ ਹੀ ਫੇਥ ਬਣ ਗਿਆ body service ਤੇ, ਕਿਉਂਕਿ ਤੁਸੀਂ ਟੀਚਰ ਹੋ, ਟੀਚਰ ਤਾਂ ਛੇਤੀ ਯਕੀਨ ਕਰਦੇ ਵੀ ਨਹੀਂ ਹੁੰਦੇ, ਕਿਉਂਕਿ ਚਲੋ ਮਾਫ ਕਰਨਾ, ਕਾਫੀ ਟੀਚਰ ਵੀ ਦੇਖ ਰਹੇ ਹੋਣਗੇ।
ਸਰ ਮੈਂ
ਉਹਦਾ ਰੀਜ਼ਨ ਦੋਸਤੋ ਇਹ ਰਹਿੰਦਾ ਕਿਉਂਕਿ ਉਹਨਾਂ ਨੇ ਸਟੱਡੀ ਕੀਤਾ ਹੁੰਦਾ, ਹਰੇਕ ਚੀਜ਼ ਨੂੰ ਪੜ੍ਹਦੇ ਨੇ, ਉਹਦੇ ਬਾਰੇ ਗਿਆਨ ਰੱਖਦੇ ਨੇ, ਤਾਂ ਉਹ ਸਟੱਡੀ ਕਰਕੇ ਜ਼ਿਆਦਾ ਉਹਦੇ ਤੇ ਪ੍ਰੈਫਰ ਕਰਦੇ ਨੇ ਉਹ ਚੀਜ਼ ਬਾਰੇ, ਹੈ ਨਾ।
ਮੈਂ ਭਰੋਸਾ ਇਸ ਕਰਕੇ ਕੀਤਾ ਕਿ ਮੇਰੇ ਮਾਤਾ ਜੀ ਜਿਹੜੇ 1983 ਤੋਂ ਬਿਮਾਰ ਸੀਗੇ।
ਓਕੇ।
ਮੈਂ ਹਿਮਾਚਲ ਤੋਂ ਬਿਲੋਂਗ ਕਰਦਾ ਅਤੇ ਹਿਮਾਚਲ 'ਚ ਵੀ ਉਹਨਾਂ ਨੂੰ ਕਾਫੀ ਦਵਾਈ ਖਾਧੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਨੰਗਲ ਡੈਮ।
ਓਕੇ। ਮੈਂ ਕੀ ਪ੍ਰੋਬਲਮ ਸੀ ਮਾਤਾ ਜੀ ਨੂੰ?
ਮੇਰੇ ਮਾਤਾ ਜੀ ਦੇ ਸਾਰੇ ਜੋੜਾਂ 'ਚ ਦਰਦ ਔਰ ਸਵੈਲਿੰਗ ਆ ਜਾਂਦੀ ਸਰੀਰ ਸਾਰੇ 'ਚ, ਉਹਨਾਂ ਦੇ ਤੁਰਿਆ ਵੀ ਨਹੀਂ ਜਾਂਦਾ ਸੀ।
ਅੱਛਾ ਜੀ। ਅੱਛਾ, ਤੁਰਨਾ ਵੀ ਨਹੀਂ ਜਾਂ ਤੁਰਿਆ ਨਹੀਂ 83 ਤੋਂ?
ਨਹੀਂ, ਤੁਰਿਆ ਨਹੀਂ ਜਾਂਦਾ। ਹਾਂਜੀ, 8300।
ਓਕੇ।
ਅਸੀਂ ਬੜੇ ਇਲਾਜ ਕਰਾਏ, ਦੇਸੀ ਤਾਂ ਇਲਾਜ ਵੀ, ਜੋ ਵੀ ਕੋਈ ਦੱਸਦਾ ਰਿਹਾ ਕਰਾਉਂਦੇ ਰਹੇ। ਮੇਰੇ ਬ੍ਰਦਰ ਵੱਡੇ ਵੱਡੇ ਸਰਵੇ ਆਫ ਇੰਡੀਆ ਚੰਡੀਗੜ੍ਹ ਹੈ, ਉਹਨਾਂ ਨੇ ਉਹਨਾਂ ਨੂੰ ਚੰਡੀਗੜ੍ਹ ਲਿਆਂਦਾ, PGI ਤੋਂ ਦਵਾਈ ਖਿਲਾਈ, ਕੋਈ ਫਰਕ ਨਹੀਂ ਪਿਆ।
ਓਕੇ।
ਫਿਰ 32 ਸੈਕਟਰ 'ਚ ਇੱਕ ਆਪਣੇ ਹਿਮਾਚਲ ਤੋਂ ਡਾਕਟਰ ਸੀ, ਉਹਨਾਂ ਨੇ ਬੋਲਿਆ ਮੈਂ ਦਵਾਈ ਦਿੰਦਾ, ਉੱਥੇ ਖਿਲਾਈ, ਕੋਈ ਫਰਕ ਨਹੀਂ ਪਿਆ ਸਰ।
ਓਕੇ।
ਫਿਰ 46 ਧਨਵੰਤਰੀ ਹਸਪਤਾਲ ਹੈ ਪ੍ਰਾਈਵੇਟ, ਉੱਥੋਂ ਵੀ ਕਾਫੀ ਦਵਾਈਆਂ ਖਿਲਾਈਆਂ, ਲੇਕਿਨ ਕੋਈ ਫਰਕ ਨਹੀਂ ਪੈਂਦਾ। ਫਿਰ ਮੈਂ ਮਾਤਾ ਜੀ ਨੂੰ ਨਾਲ ਪਟਿਆਲੇ ਲੈ ਕੇ ਆਇਆ ਸੀ।
ਨਹੀਂ ਸਰ, ਵੀ ਮਾਤਾ ਕਿੰਨਾ ਕੁ ਚੱਲ ਫਿਰ ਸਕਦੇ ਸੀ, ਕੀ ਪ੍ਰੋਬਲਮ, ਜਮੀ ਵੀ ਨਹੀਂ ਤੁਰ ਸਕਦੇ ਸੀ ਜਾਂ ਕੀ?
ਨਹੀਂ, ਤੁਰਦੇ ਸੀ ਥੋੜ੍ਹਾ, ਲੇਕਿਨ ਲਾਠੀ ਲੈ ਕੇ ਨਾ ਥੋੜ੍ਹਾ, ਯਾਨੀ ਥੋੜ੍ਹਾ ਜਾ ਕੇ ਥੋੜ੍ਹੀ ਦੇਰ, ਯਾਨੀ ਜਿਹੜੇ 100 ਕੁ ਮੀਟਰ ਚੱਲ ਪਏ, 200 ਮੀਟਰ, ਫਿਰ ਬੈਠ ਜਾਂਦੇ ਸੀ, ਫਿਰ ਬੈਠਣਾ ਪੈਂਦਾ ਸੀ।
ਬਾਹਰ ਬੈਠਣਾ ਪੈਂਦਾ ਸੀ। ਓਕੇ ਓਕੇ। ਮਤਲਬ ਤੁਸੀਂ ਪਟਿਆਲੇ ਲਿਆਏ।
ਫਿਰ ਪਟਿਆਲੇ ਲਿਆਇਆ ਮੈਂ। ਫਿਰ ਇੱਥੇ ਮੈਂ body service pack ਦਾ ਦੇਖਦਾ ਹੁੰਦਾ, ਸੁਣਦਾ ਹੁੰਦਾ ਸੀ। ਫਿਰ ਮੈਂ ਇੱਕ ਵੀਰ ਮੈਨੂੰ body service pack ਦੇ ਕੇ ਗਿਆ, ਉਹਨਾਂ ਨਾਲ ਮੇਰਾ ਕੰਟੈਕਟ ਹੋਇਆ ਅਤੇ ਉਹ ਖਾਣ ਤੋਂ ਮੇਰੀ ਮਾਤਾ ਜੀ 10-12 ਦਿਨ ਬਾਅਦ ਖੁੰਟੀ ਛੱਡ ਕੇ ਉਹ 1.5 ਕਿਲੋਮੀਟਰ ਸੈਰ ਕਰਨੀ ਸ਼ੁਰੂ ਕਰਤੀ ਸੀ।
ਓਕੇ। ਅੱਛਾ, ਓਕੇ ਓਕੇ। ਮਤਲਬ ਤੁਹਾਡਾ ਪ੍ਰੈਕਟੀਕਲ ਐਕਸਪੀਰੀਅੰਸ ਸੀ ਤੁਹਾਡਾ।
ਪ੍ਰੈਕਟੀਕਲ, ਹਾਂਜੀ।
ਓਕੇ।
ਉਸ ਤੋਂ ਬਾਅਦ ਫਿਰ ਮੈਂ ਖੁਦ ਯੂਜ਼ ਕੀਤਾ। ਮੈਂ ਕਿਉਂ ਮੈਂ ਉਹ ਵੀ ਵੀਡੀਓ ਵੀ ਦੇਖਦਾ ਹੁੰਦਾ ਸੀ ਵੀ ਇਸ ਚੀਜ਼ 'ਤੇ ਫਰਕ ਪਿਆ ਅਤੇ ਮੈਨੂੰ ਬਿਲਕੁਲ ਮੈਂ ਠੀਕ ਆ। ਮੈਂ 2018 'ਚ ਯੂਜ਼ ਕੀਤਾ ਸੀਗਾ। ਹੁਣ ਮੈਂ 2 ਪੈਕ ਲੈ ਲਏ ਸੀ ਉਸ ਹਾਂ ਸਟਾਰਟ 'ਚ, ਹਾਂਜੀ, ਅਤੇ ਹਾਂਜੀ, ਅਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਮਤਲਬ 18 ਦੇ ਲਾਸਟ ਸਟਾਰਟ ਕੀਤਾ ਹੋਊ, ਲਾਸਟ ਦੇ ਵਿੱਚ।
ਅਤੇ ਹੁਣ ਫਿਰ ਸੋਚ
ਦੋ ਸਰ ਤੁਹਾਨੂੰ ਤਾਂ ਫਿਰ 3.5 ਸਾਲ ਲਗਭਗ, 3 ਸਾਲ, 3.5 ਸਾਲ।
ਹਾਂ, 3 3.5 ਸਾਲ ਹੋ ਗਏ ਸਰ।
ਇਹ ਜਿਵੇਂ ਤੁਹਾਡੀ ਲੱਤ ਦੇ ਵਿੱਚ ਪੇਨ ਸੀ ਜਾਂ ਕਮਰ ਦੀ ਪ੍ਰੋਬਲਮ ਸੀ ਤੁਹਾਨੂੰ, ਫਿਰ ਇਹਦੇ 'ਚ ਕਿੰਨੇ ਦਿਨਾਂ ਬਾਅਦ ਰਿਜ਼ਲਟ ਮਿਲਣਾ ਸਟਾਰਟ ਹੋ ਗਿਆ ਤੁਹਾਨੂੰ?
ਹਾਂਜੀ ਸਰ। ਮੈਨੂੰ ਸਰ 20 ਕੁ ਦਿਨ ਬਾਅਦ ਰਿਜ਼ਲਟ ਵਧੀਆ ਆ ਗਿਆ ਸੀਗਾ।
ਓਕੇ।
ਹਾਂ, ਹੁਣ ਤਾਂ ਮੈਂ ਬਿਲਕੁਲ ਕੰਮ ਕਰਦਾ, ਹੁਣ ਮੇਰਾ ਕੁਆਟਰ ਦੇ ਨਾਲ।
ਹੁਣ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ ਤੁਹਾਨੂੰ?
ਨਹੀਂ ਸਰ, ਹੁਣ ਮੈਂ ਬਿਲਕੁਲ ਠੀਕ ਹਾਂ,
ਜਿਹੜੇ 3 ਸਾਲ ਪਿਛਲੇ ਲੰਘਾਏ ਨੇ, 3.5 ਸਾਲ ਤੁਸੀਂ ਕੋਈ ਦਿੱਕਤ ਉਦੋਂ ਪਹਿਲਾਂ, ਮੰਨ ਲਓ ਉਦੋਂ ਪਹਿਲਾਂ 4 ਸਾਲ ਪਹਿਲਾਂ ਦਵਾਈਆਂ ਖਾਂਦੇ ਆ ਰਹੇ ਤੁਸੀਂ?
ਕੋਈ ਪ੍ਰੋਬਲਮ ਨਹੀਂ ਮੈਨੂੰ ਆਈ। ਹਾਂ, ਉਹ ਤਾਂ ਬਹੁਤ ਦਵਾਈਆਂ ਖਾਧੀਆਂ, ਆਪ ਜੀ ਨੂੰ ਦੱਸਿਆ ਮੈਂ ਪਹਿਲੇ, ਕਈ ਜਗ੍ਹਾ ਤੋਂ ਖਾਧੀਆਂ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਸਰ, ਬਹੁਤ ਜ਼ਿਆਦਾ ਖਾਧੀਆਂ ਦਵਾਈਆਂ।
ਓਕੇ ਓਕੇ, ਮਤਲਬ ਅੱਜ ਬਿਲਕੁਲ ਓਕੇ ਹੋ?
ਹਾਂ, ਬਿਲਕੁਲ ਠੀਕ ਹੈ ਸਰ।
ਕਿਉਂਕਿ ਇਹ ਪ੍ਰੋਬਲਮ ਦੇ ਕਰਕੇ ਜਦੋਂ ਟੈਸਟ ਕਰਾਉਂਦੇ ਨੇ, ਵਧੀਆ ਡਾਕਟਰਾਂ ਕੋਲ ਪਹੁੰਚਦਾ ਕੋਈ ਡਾਕਟਰ ਦਾ ਡਿਸਕ ਦਾ ਆਪਰੇਸ਼ਨ ਹੀ ਦੱਸਦੇ ਨੇ, ਕੋਈ ਨਸ ਨੁਸ ਦਬੀ ਹੁੰਦੀ ਹੈ, ਇਸ ਤਰ੍ਹਾਂ ਦਾ ਕੁਝ।
ਸਰ ਹਾਂਜੀ,
ਤੁਹਾਨੂੰ ਵੀ, ਤੁਸੀਂ ਵਧੀਆ ਡਾਕਟਰਾਂ ਨੇ ਤੁਹਾਨੂੰ ਵੀ ਸਲਾਹ ਦਿੱਤੀ ਹੋਣੀ ਆਪਰੇਸ਼ਨ ਦੀ ਕਿ ਨਹੀਂ?
ਸਲਾਹ ਤਾਂ ਇਹੀ ਦਿੰਦਾ ਸੀ ਕਿ ਆਪਰੇਸ਼ਨ ਕਰਾਓ। ਮੈਨੂੰ ਉੱਥੇ ਦੱਸਿਆ ਜੀ ਇੱਕ ਲੁਧਿਆਣੇ ਕਿ ਉੱਥੇ ਆਪਰੇਸ਼ਨ ਕਰਦਾ ਵਧੀਆ, ਉਹਦੇ ਕੋਲ ਜਾਓ ਤੁਸੀਂ।
ਓਕੇ।
ਲੇਕਿਨ ਮੈਂ ਗਿਆ ਨਹੀਂ ਕਿਉਂਕਿ ਮੈਂ ਡਰਦਾ ਸੀ ਆਪਰੇਸ਼ਨ ਤੋਂ।
ਮਤਲਬ ਆਪਰੇਸ਼ਨ ਤੋਂ ਤਕਰੀਬਨ ਆਪਣੇ ਲੋਕ ਡਰਦੇ ਵੀ ਬਹੁਤ ਨੇ।
ਹਾਂਜੀ। ਫਿਰ ਉਸ ਤੋਂ ਬਾਅਦ ਤਾਂ ਮੈਂ ਆਪਣੀ ਮਿਸਿਜ ਨੂੰ ਵੀ ਪਿਲਾਏ। ਮੇਰੀ ਮਿਸਿਜ ਨੂੰ ਵੀ ਬਵਾਸੀਰ ਦੀ ਬਿਮਾਰੀ ਸੀ, ਉਹ ਬਿਲਕੁਲ ਠੀਕ ਹੈ ਸਰ।
ਓਕੇ, ਮਤਲਬ ਸਾਹਿਬ ਦਾ ਜਦੋਂ ਆਪਣੇ ਇੱਕ ਫੇਥ ਵਗੈਰਾ ਸਾਰੇ ਪਰਿਵਾਰ ਨੂੰ ਆਪਾਂ, ਹਰੇਕ ਬੰਦਾ ਚਾਹੁੰਦੇ ਆ ਮੇਰਾ ਪਰਿਵਾਰ ਪੂਰਾ ਵਧੀਆ ਹੋਵੇ।
ਹਾਂ, ਫਿਰ ਹਾਂ, ਹਾਂਜੀ ਸਰ। ਹਾਂਜੀ ਸਰ।
ਪਰ ਸਰ ਜਿਵੇਂ ਹੁਣ ਤੁਹਾਨੂੰ ਉਹ ਦਿੱਕਤਾਂ ਸੀ, 50 ਦਿਨਾਂ ਬਾਅਦ ਸੈੱਟ ਹੋ ਗਈਆਂ, ਜਿਹੜਾ ਤੁਹਾਡਾ 3 ਸਾਲ ਦਾ ਵਕਫਾ ਲੰਘਿਆ, ਕਦੇ ਪੇਨ ਹੋਈ ਹੋਵੇ ਦੁਬਾਰੋਂ, ਕਦੇ ਕਮਰ ਦੀ ਪ੍ਰੋਬਲਮ ਆਈ ਹੋਵੇ?
ਨਹੀਂ ਸਰ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਨਹੀਂ ਸਰ, ਹੁਣ ਮੈਂ ਸੋਚਦਾ ਇੱਕ ਪੈਕ ਹੋਰ ਯੂਜ ਕਰਾਂ।
ਬਿਲਕੁਲ ਓਕੇ ਹੋ? ਓਕੇ, ਨਾ ਸਾਲ ਬਾਅਦ ਹੀ ਕਰਨਾ ਚਾਹੀਦਾ ਵੈਸੇ ਤਾਂ ਜੀ।
ਹਾਂ, ਕਰਨਾ ਚਾਹੀਦਾ ਸਰ। ਹਾਂ,
ਤੇ ਸਰ ਦੂਸਰੀ ਚੀਜ਼ ਆ ਗਈ, ਜਿਵੇਂ ਤੁਸੀਂ ਕੀ ਫੀਲ ਕਰ ਰਹੇ ਹੋ ਅੱਜ, ਜਿਵੇਂ ਪਹਿਲਾਂ 7 ਸਾਲ ਪਹਿਲਾਂ ਦਿੱਕਤਾਂ ਸੀ, ਅੱਜ ਆਪਣੇ ਆਪ ਨੂੰ ਯੰਗ ਫੀਲ ਕਰ ਰਹੇ ਹੋ ਕੁਛ ਐਨਰਜੀ 'ਚ, ਕੁਛ ਕੰਮ ਕਰਨ ਦੇ ਕੰਪੈਸਿਟੀ 'ਚ?
ਮੇਰੇ ਸਰ ਇਤਨੀ ਐਨਰਜੀ ਹੋ ਗਈ। ਪਹਿਲੇ ਤਾਂ ਮੈਨੂੰ ਇਹ ਸੀ ਕਿ ਮੇਰੇ ਬੱਚੇ ਛੋਟੇ ਨੇ, ਮੈਂ ਬੱਚੇ ਪੜ੍ਹਾਉਣੇ, ਮੈਂ ਬਹੁਤ ਟੈਨਸ਼ਨ ਰਹਿੰਦਾ ਸੀ। ਹੁਣ ਜਦ ਤੋਂ ਮੈਂ ਬਿਲਕੁਲ ਠੀਕ ਹਾਂ।
ਓਕੇ
ਹੁਣ ਤਾਂ ਮੈਂ ਯਕੀਨ ਕਰੋ, ਮੇਰਾ ਪਿੰਡ ਇੱਥੋਂ 170 ਕਿਲੋਮੀਟਰ ਹੈ ਪਟਿਆਲੇ ਤੋਂ।
ਓਕੇ,
ਮੈਂ ਬਾਈਕ 'ਤੇ ਜਾਣਾ ਆਉਣਾ ਕਰ ਜਾਂਦਾ ਸੀ, ਸਵੇਰੇ ਜਾ ਕੇ ਸ਼ਾਮ ਨੂੰ ਵਾਪਸ ਵੀ ਆ ਜਾਂਦਾ। ਕਈ ਦਫਾ ਮੈਂ ਇੱਦਾਂ ਕਰਦਾ, ਇੰਨੀ ਐਕਟੀਵਿਟੀ ਹੋ ਗਈ ਮੇਰੇ 'ਚ।
ਅੱਛਾ, ਮਤਲਬ ਇੰਨੀ ਐਕਟੀਵਿਟੀ ਬੋਡੀ 'ਚ ਆ ਗਈ, ਪਹਿਲਾਂ ਤਾਂ ਚੱਲੇ ਨਹੀਂ ਜਾਂਦਾ ਸੀ।
ਪਹਿਲਾਂ ਸਰ ਨਹੀਂ, ਬਹੁਤ ਜ਼ਿਆਦਾ ਦਰਦ ਹੁੰਦੀ ਸੀ।
ਓਕੇ ਓਕੇ, ਤਾਂ thank you Data Ram ji, ਤੁਸੀਂ ਨੇ ਟਾਈਮ ਕੱਢਿਆ ਸਪੈਸ਼ਲੀ, ਸਾਰੇ ਪਰਿਵਾਰਾਂ ਦੇ ਸਾਹਮਣੇ ਕੁਐਸਚਨਾਂ ਦੇ ਆਨਸਰ ਦਿੱਤੇ ਨੇ। ਪਰ ਦੋਸਤੋ ਇੱਕ ਚੀਜ਼ ਦਾ ਧਿਆਨ ਸਾਰੇ ਰੱਖੀਏ ਵੀ ਇਹਨਾਂ ਦਾ ਨੰਬਰ ਦਿੱਤਾ ਹੋਇਆ, ਤੁਸੀਂ ਮਿਲਣਾ ਚਾਹੁੰਦੇ ਹੋ, ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਔਰ ਦੋਸਤੋ ਅਗਲੀ ਚੀਜ਼, body service ਕੋਈ ਦਵਾਈ ਨਹੀਂ, ਸਫਾਈ 'ਤੇ ਕੰਮ ਕਰਦਾ। ਕੀ ਆ body service pack, ਕਿਵੇਂ ਕੰਮ ਕਰਦਾ, ਥੱਲੇ ਲਿੰਕ ਦਿੱਤਾ ਹੋਇਆ, ਕਿੰਨਾ ਟਾਈਮ ਯੂਜ਼ ਕਰਨਾ। ਤਾਂ ਦੋਸਤੋ ਐਸੇ ਤਰੀਕੇ ਨਾਲ ਆਪਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਕਿਉਂਕਿ ਜਿਹੜੇ ਪਰਿਵਾਰ ਅੱਜ ਤੰਗ ਹੈਗੇ ਨੇ ਕਿੰਨੇ ਕਿੰਨੇ ਸਾਲਾਂ ਤੋਂ ਇਹ ਚੀਜ਼ਾਂ, ਜਿਵੇਂ ਅੱਜ ਆਪਾਂ ਗੱਲ ਕਰੀਏ ਤਾਂ 3.5 ਸਾਲ ਮੰਨ ਲਓ ਦਿੱਕਤਾਂ ਆਉਣ ਤੋਂ ਬਾਅਦ 'ਚ ਇਹਨਾਂ ਨੇ ਵਰਤਿਆ, 3.5 ਸਾਲ ਛੱਡੇ ਨੂੰ ਵੀ ਹੋ ਗਏ, ਅੱਜ ਬਿਲਕੁਲ ਓਕੇ ਨੇ, ਸਲਾਹ ਕਰ ਰਹੇ ਨੇ ਵੀ ਹੁਣ ਇੱਕ ਕੋਰਸ ਸਟਾਰਟ ਕਰੂੰਗਾ, ਸਰੀਰ ਦੀ ਸਫਾਈ ਕਰੂੰਗਾ, ਔਰ ਜਦੋਂ ਸਹੀ ਹੋ ਗਏ ਫਿਰ ਸਾਰੇ ਪਰਿਵਾਰ ਦੀ ਸਰਵਿਸ ਕਰਾਉਣੀ ਸਟਾਰਟ ਕਰਤੀ, ਕਿੰਨੇ ਘਰਾਂ 'ਚ ਰਿਜ਼ਲਟ ਲੈ ਲਏ। ਐਸੇ ਤਰੀਕੇ ਨਾਲ ਆਪਾਂ ਵੀ ਲੈ ਸਕਦੇ ਹਾਂ। ਤਾਂ thank you ਦੋਸਤੋ ਸਾਰਿਆਂ ਦਾ, ਧੰਨਵਾਦ।